ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਸਾਰੇ ਵੀਰਾਂ ਨੂੰ ਇੱਕ ਬੇਨਤੀ ਆ, ਗੁਰਸਿੱਖ ਵੀਰਾਂ ਨੂੰ ਤਾਂ ਆਮ ਜਿਹੜੇ ਊਂ ਆਪਣੇ ਵਰਗੇ ਗੁਰੂ ਨਾਲ ਜੁੜੇ ਵੇ ਆ ਜਾਂ ਗੁਰੂ ਨਾਲ ਜੁੜਨ ਦੀ ਜਿਨ੍ਹਾਂ ਦੇ ਸਰੀਰ ਦੇ ਅੰਦਰ ਤਾਂਘ ਹੈ, ਹੈ ਨਾ, ਉਹਨਾਂ ਨੂੰ ਮੇਰੇ ਵੀਰੋ ਇਹ ਗੱਲ ਦੱਸਦਾ ਵੀ ਸਾ ਉੱਚੇ ਸਾਧੂਆਂ ਦੀ ਸੰਗਤ ਕਰਿਆ ਕਰੋ। ਅਤੇ ਜਿਹੜੀ ਵੀ ਤੁਸੀਂ ਕਿਸੇ ਤੋਂ ਕਥਾ ਸੁਣਦੇ ਹੋ, ਸਾਧੂ ਸੰਤਾਂ ਦੀ ਗੱਲ ਸੁਣਦੇ ਹੋ, ਫੋਨ 'ਤੇ ਹੁਣ ਤਾਂ ਐਪੀਸੋਡ ਆਉਣ ਲੱਗ ਗਏ, ਸਾਧੂ ਸੰਤਾਂ ਦੀਆਂ ਗੱਲਾਂ ਬਹੁਤ ਗੁਰਸਿੱਖ ਵੀਰ ਸੁਣਾਉਂਦੇ ਆ। ਕਿਸੇ ਸਾਧੂ ਸੰਤ ਦੀ ਗੱਲ, ਗੁਰੂ ਪੀਰ ਦੀ ਗੱਲ, ਇਹ ਵੀਰ ਉਹ ਬੰਦੇ ਕੋਲੇ ਕਰਿਆ ਕਰੋ, ਉਹ ਵੀਰ ਨੂੰ ਸੁਣਾਇਆ ਕਰੋ। ਸਾਧੂ ਸੰਤ ਵੀ ਬਹੁਤ ਲੋਕ ਸੌ 'ਚੋਂ ਕਹਿੰਦੇ, ਹੰਸਾਲੀ ਵਾਲੇ ਸੰਤ ਕਹਿੰਦੇ ਹੁੰਦੇ, ਇੱਕ ਜਣਾ ਇਹੋ ਜਿਹਾ ਹੁੰਦਾ ਜਿਹੜਾ ਨਾਮ ਮੰਗਦਾ ਜਾਂ ਕਹਿੰਦਾ ਮੈਨੂੰ ਰੱਬ ਨਾਲ ਜੋੜ ਦਿਓ। ਬਾਕੀ ਸਾਰੇ ਇਹੋ ਜਿਹੇ ਹੀ ਆਉਂਦੇ ਆ, ਸਾਡੇ ਘਰੇ ਦੁੱਖ ਆ, ਸਾਡੇ ਘਰੇ ਆਹ ਗੱਲ ਆ, ਅਸੀਂ ਐਂ ਹੋ ਜਾਈਏ, ਸਾਡੇ ਗਰੀਬੀ ਆ, ਸਾਡੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਸਾਡੇ ਦਾ ਸਾਡੀ ਕੁੜੀ ਨਹੀਂ ਵਿਆਹੀ ਜਾਂਦੀ, ਜਾਂ ਸਾਡੇ ਘਰੇ ਕਲੇਸ਼ ਰਹਿੰਦਾ, ਜਾਂ ਐਂ ਬਸ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਲੋਕ। ਵੀਰੋ, ਜਿਹਦੇ ਜਿਹੜੇ ਬੰਦੇ ਦੇ ਸਰੀਰ ਦੇ ਅੰਦਰ ਤਾਂਘ ਹੋਵੇ ਗੁਰੂ ਦੀ, ਜਿਹੜੇ ਵੀ ਬੰਦੇ ਦੇ ਬੰਦੇ ਦੇ ਅੰਦਰ, ਔਰਤ ਦੇ ਅੰਦਰ ਤਾਂਘ ਹੋਵੇ ਗੁਰੂ ਬਾਰੇ ਗੱਲਾਂ ਸੁਣਨ ਦੀ, ਗੁਰੂ ਦੇ ਵਿਚਾਰ ਜਾਣਨ ਦੀ ਵੀ ਗੁਰੂਆਂ ਨੇ ਕੀ ਕੀਤਾ ਸੀ, ਜਾਂ ਉੱਚੇ ਸਾਧੂ ਸੰਤਾਂ ਦੇ ਬਚਨ ਸੁਣਨ ਦੀ, ਉਹਨੂੰ ਸੁਣਾਇਆ ਕਰੋ ਵੀਰ। ਜਿ ਜਿਹਦਾ ਮਨ ਨਹੀਂ ਹੈਗਾ, ਕਿਸੇ ਨੂੰ ਧੱਕੇ ਨਾਲ ਨਾ ਸੁਣਾਇਆ ਕਰੋ। ਅੱਜ ਮੈਂ ਵੀ ਕਿਸੇ ਨੂੰ ਗੱਲ ਦੱਸਦਾ ਸੀ, ਪਰ ਉਹ ਉਹਦੇ ਅੰਦਰ ਨਾ ਹੋਰ ਗੱਲਾਂ ਹੀ ਆਪਸ ਮੇਂ ਉਹ ਹੋਰ ਗੱਲਾਂ ਕਰਦਾ ਸੀ, ਉਹ ਹੋਰ ਹੀ ਗੱਲਾਂ ਚੱਲਦੀਆਂ ਸੀ, ਉਹ ਉਹਨੇ ਗੱਲ ਵੀ ਨਹੀਂ ਸੁਣੀ ਅਤੇ ਅਪ ਮੈਂ ਚੁੱਪ ਕਰ ਗਿਆ। ਉਹ ਇਹ ਵੀਰੋ, ਉਹੋ ਜਿਹੇ ਬੰਦੇ ਨੂੰ ਸੁਣਾਓ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਖਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।